ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਚੋਣ ਪ੍ਰਚਾਰ ਬੰਦ ਹੋ ਚੁੱਕਿਆ। ਹੁਣ ਲੀਡਰ ਜਿਹੜੇ ਆ ਉਹ ਸਿਰਫ ਡੋਰ ਟੂ ਡੋਰ ਕੰਪੇਨ ਕਰ ਸਕਣਗੇ। ਲਾਊਡ ਸਪੀਕਰ ਵਗੈਰਾ ਸਾਰਾ ਕੁਝ ਜਿਹੜਾ ਉਹ ਬੰਦ ਹੋ ਗਿਆ, ਚੋਣ ਕੰਪੇਨ ਬੰਦ ਹੋ ਗਈ ਆ। ਇਹ ਚੋਣ ਕੰਪੇਨ ਕਿਹੋ ਜਿਹੀ ਰਹੀ, ਪੰਜਾਬ ਦੇ ਮੁੱਦੇ ਇਹਦੇ ਵਿੱਚ ਆਏ ਜਾਂ ਗਾਇਬ ਰਹੇ, ਜਾਂ ਕੀ ਕੁਝ ਗੱਲਬਾਤ ਜਿਹੜੀ ਹੈ, ਕਿਵੇਂ ਚੱਲਿਆ ਚੋਣ ਪ੍ਰਚਾਰ ਸਾਰੀਆਂ ਪਾਰਟੀਆਂ ਦਾ, ਉਸ ਨੂੰ ਲੈ ਕੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਮੇਰੇ ਨਾਲ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ ਜੁੜੇ ਹੋਏ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰ। ਸੇਖੋਂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਤੁਹਾਡਾ।
Thank you ਜੀ।
ਸੇਖੋਂ ਸਾਹਿਬ, ਤੁਸੀਂ ਵੀ ਪੰਜਾਬ ਦੇ ਬਹੁਤ ਹਿੱਸਿਆਂ ਦੇ ਵਿੱਚ ਜਾ ਕੇ ਆਏ, ਲੋਕਾਂ ਨੂੰ ਮਿਲੇ, ਉੱਥੋਂ ਦੇ ਮੁੱਦੇ ਵੀ ਦੇਖੇ। ਪਹਿਲਾ ਮੇਰਾ ਸਵਾਲ ਸੇਖੋਂ ਸਾਹਿਬ ਇਹੀ ਹੈ ਕਿ ਇਸ ਚੋਣ ਪ੍ਰਚਾਰ ਦੇ ਦੌਰਾਨ ਪੰਜਾਬ ਦੇ ਮੁੱਦੇ, ਲੋਕਾਂ ਦੇ ਮੁੱਦੇ ਜਿਹੜੇ ਆ ਉਹ ਸਿਆਸੀ ਪਾਰਟੀਆਂ ਨੇ ਆਪਣੀ ਪ੍ਰਚਾਰ ਦੇ ਦੌਰਾਨ ਰੱਖੇ ਜਾਂ ਫਿਰ ਨਿੱਜੀ ਇੱਕ ਦੂਜੇ ਦੇ ਉੱਪਰ ਕਿੜਾਂ ਕੱਢਦੇ ਨਜ਼ਰ ਆਏ, ਕਿਵੇਂ ਦੇਖਦੇ ਹੋ ਪੂਰੀ ਚੀਜ਼?
ਨਹੀਂ, ਦੋਨੋਂ ਪਾਸੇ ਆ। ਇੱਕ ਤੇ ਰੱਖਣ ਵਾਲੀ ਵੀ ਹੈਗੀ ਸੀਗੀ ਔਰ ਦੂਸਰੀਆਂ ਧਿਰਾਂ ਇੱਦਾਂ ਦੀ ਵੀ ਹੈਗੀ ਸੀ ਜਿਹੜੀ ਨਿੱਜੀ ਖੁੰਦਕਾਂ, ਰੰਜਿਸ਼ਾਂ ਜਾਂ ਕੁਝ ਨੌਨ ਸੀਰੀਅਸਨੈਸ ਕਰ ਦੇਣਾ, ਕਿਤੇ ਕਿਕਲੀ ਪਾਉਣੀ ਸ਼ੁਰੂ ਕਰ ਦੇਣੀ, ਕਿਤੇ ਕਿਸੇ ਨੂੰ ਰਿਡੀਕਿਊਲ ਕਰਨਾ ਸ਼ੁਰੂ ਕਰ ਦੇਣਾ, ਕਿਸੇ ਨੂੰ ਪੁਰਾਣਾ ਉਹਦਾ ਜਿਹੜਾ ਹੈਗਾ ਸੀ ਉਹ ਵਿਖਾਉਣਾ ਸ਼ੁਰੂ ਕਰ ਦੇਣਾ। ਪਰ ਦੂਸਰਾ ਪਾਸਾ ਹੈਗਾ ਕਿ ਜਿਹੜੇ ਲੋਕ ਹੈਗੇ ਉਹ ਆਪਣੇ ਮੁੱਦਿਆਂ ਤੇ ਖੜੇ ਆ। ਪਾਰਟੀਆਂ ਨੇ ਭਾਵੇਂ ਉਹ ਮੁੱਦੇ ਮੇਨ ਸਟ੍ਰੀਮ 'ਚ ਨਹੀਂ ਲਿਆਂਦੇ, ਪਰ ਤੁਸੀਂ ਲੋਕਾਂ ਨਾਲ ਗੱਲ ਕਰਕੇ ਵੇਖ ਲਓ, ਲੋਕੀ ਕਹਿੰਦੇ ਆ ਵੀ ਸਾਡੇ ਆ ਮੁੱਦੇ ਸਾਡੇ ਰੋਜ਼ ਜਿਹਨੂੰ ਕਰਦੇ ਐਨਕਾਊਂਟਰ ਕਰਦੇ ਸਾਡੇ ਕੋਲ ਖੜੇ ਹੈਗੇ ਆ। ਪਰ ਇਹ ਦੂਸਰਾ ਪਾਸਾ ਹੈਗਾ ਕਿ ਕਿਉਂਕਿ ਇਹਨਾਂ ਪਾਰਟੀਆਂ ਦੇ ਕੋਲ, ਇਹਨਾਂ ਲੀਡਰਾਂ ਕੋਲ ਸਾਰੇ ਪਰਖੇ ਹੋ ਗਏ। ਅਕਾਲੀ, ਕਾਂਗਰਸੀ, BJP ਵਾਲਿਆਂ ਤੋਂ ਪਹਿਲਾਂ ਪਰਖਿਆ ਸੀਗਾ, ਹੁਣ 2-2.5 ਸਾਲ ਤੋਂ Aam Aadmi Party ਵਾਲੇ ਵੀ ਹੋ ਗਏ, ਇਹ ਵੀ ਉੱਥੇ ਵੀ ਘੁੰਮਦੇ ਫਿਰਦੇ ਆ। ਇਹ ਵੀ ਉਹਨਾਂ ਕੇ ਗੱਲ ਕਰਕੇ ਕਿ ਬਿਜਲੀ 600 ਯੂਨਿਟ ਦੇ ਦਿੱਤੀ, ਫਿਰ ਅਸੀਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ। ਪਰ ਜਿਹੜੇ ਢਾਂਚਾਗਤ ਮੁੱਦੇ ਜਿਹਨਾਂ ਦੀ ਆਪਾਂ ਗੱਲ ਕਰਕੇ ਵੇਖ ਲਈਏ ਕਿ ਜਿਹੜੇ ਮੁੱਦਿਆਂ ਤੇ ਇਹ ਪਾਵਰ ਦੇ ਵਿੱਚ ਆਏ ਸੀਗੇ, ਨਸ਼ੇ ਦੀ ਗੱਲ ਕਰਨੀ ਸੀਗੀ ਜਾਂ ਜਿਹੜੀ ਉਹਦੇ ਤੋਂ ਬਾਅਦ ਮਹਿੰਗਾਈ ਵਾਲਾ ਪਾਸਾ ਸੀਗਾ ਜਾਂ ਪੰਜਾਬ ਨੂੰ ਦੁਬਾਰਾ ਲੀਹਾਂ ਤੇ ਲੈ ਕੇ ਆਉਣਾ ਸੀ। ਮੋਟਾ ਮੁੱਦਾ ਇਹ ਸੀਗਾ ਕਿ ਕਿਸ ਤਰੀਕੇ ਨਾਲ ਰੰਗਲੇ ਪੰਜਾਬ ਦਾ ਨਾਅਰਾ ਦੇ ਦਿੱਤਾ, ਪਰ ਰੰਗਲੇ ਪੰਜਾਬ ਵਾਲੇ ਕਿਹੜੇ ਪਾਸੇ ਵੱਲ ਤੁਰੇ ਜਾਂਦੇ ਆ? ਕਰਜ਼ਾ ਹੋਰ ਜ਼ਿਆਦਾ ਚੜ੍ਹੀ ਜਾਣ ਡਿਆ ਹੈ, ਨਸ਼ਾ ਹੋਰ ਜ਼ਿਆਦਾ ਵਧੀ ਜਾਣ ਡਿਆ ਹੈ, ਗਰਾਊਂਡ ਲੈਵਲ ਤੇ ਕਰਪਸ਼ਨ ਹੋਰ ਜ਼ਿਆਦਾ ਵਧੀ ਜਾ ਰਹੀ ਹੈ। ਜਿੱਦਾਂ ਇਹ Aam Aadmi Party ਦਾ ਕਨਸੈਪਟ ਸੀਗਾ ਵੀ MLA ਜਿੰਨੇ ਮੰਤਰੀ ਆ, ਸੰਤਰੀ ਆ, ਇਹ ਤੇ ਲੋਕਾਂ 'ਚ ਜਾ ਕੇ ਬੈਠਿਆ ਕਰਨਗੇ। ਜਿੱਦਾਂ ਕਿਸੇ ਸਮੇਂ 'ਚ ਪ੍ਰਤਾਪ ਸਿੰਘ ਕੈਰੋਂ ਦੇ ਸਮੇਂ 'ਚ ਹੁੰਦਾ ਸੀਗਾ ਕਿ ਜਿਹੜੇ MLA ਸੀਗੇ ਉਹ ਜਾਂ ਹੋਰ ਲੋਕ ਹੁੰਦੇ ਸੀ, ਉਹ ਲੋਕੀ ਜਾ ਕੇ ਪਿੰਡਾਂ ਦੀਆਂ ਸਰਪੰਚਾਂ ਦੇ ਕੋਲ, ਨੰਬਰਦਾਰਾਂ ਦੇ ਕੋਲ, ਉਹਨਾਂ ਦੀਆਂ ਮੰਜੀਆਂ ਤੇ ਜਾ ਕੇ ਬੈਠ ਜਾਂਦੇ ਸੀਗੇ ਜਾਂ ਕੁਰਸੀ ਤੇ ਜਾ ਕੇ ਬੈਠ ਜਾਂਦੇ ਸੀਗੇ, ਕਨੈਕਟ ਹੁੰਦੇ ਸੀ। ਬਿਊਰੋਕ੍ਰੇਸੀ ਹਰ ਵੀਕਐਂਡ ਦੇ ਉੱਤੇ ਦੌਰਾ ਕਰਦੀ ਹੁੰਦੀ ਸੀ ਪਿੰਡਾਂ ਦਾ ਕਿ ਤਾਂ ਕਿ ਉਹਨਾਂ ਦਾ ਕੋਈ ਕਿਤੇ ਇੰਤਕਾਲ ਵਾ ਜਾਂ ਹੋਰ ਪਤਾ ਲੈ ਕੇ ਆਓ ਵੀ ਲੋਕਾਂ ਦੇ ਮਸਲੇ ਕਿਹੜੇ ਹੈਗੇ ਆ। ਉਹ ਤਾਂ ਬਿਲਕੁਲ ਦੂਸਰੇ ਪਾਸੇ ਹੋ ਰਿਹਾ। ਇਹਦੀ ਥਾਂ ਤੇ ਆ ਜਲਸੇ ਜਲੂਸ ਆਉਣ ਡੇ ਆ, ਰੋਡ ਸ਼ੋਅ ਆਉਣ ਡੇ ਆ। ਔਰ ਰੋਡ ਸ਼ੋਅ 'ਚ ਕੀ ਹੁੰਦਾ ਵਾ? ਉਹ 'ਚ ਕੋਈ ਇਹ ਹੁੰਦਾ, ਹਰ ਕੋਈ ਉੱਤੇ ਬੈਠਾ ਹੁੰਦਾ, ਲਾਲਾ ਲਾਲਾ ਕਰਨ ਡਿਆ, ਲੋਕਾਂ ਨੂੰ ਦੁਖੀ ਕਰਨ ਡੇ ਹੁੰਦੇ ਆ। ਤੇ ਸਵੇਰੇ ਗਏ, ਜੇ ਜਾਣਾ 4 ਵਜੇ ਦਾ ਟਾਈਮ ਤੇ 8 ਵਜੇ ਪਹੁੰਚੋ, ਉਹ ਲੋਕਾਂ ਨੂੰ ਵੀ ਟੰਗ ਛੱਡੋ ਉਹਦੇ ਵਿੱਚੋਂ।
ਗੱਲ ਤਾਂ ਜਿਹੜੇ ਮੁੱਦਿਆਂ ਵਾਲੀ ਗੱਲ ਵਾ ਵੀ ਹੁਣ ਰੋਡ ਸ਼ੋਅ ਨਾਲ ਮੁੱਦੇ ਦੱਸੇ ਜਾ ਸਕਦੇ ਆ।
ਅਹਿਮ ਗੱਲ ਇਹਦੇ ਵਿੱਚ ਇਹ ਵੀ ਰਹੀ, ਅਹਿਮ ਗੱਲ ਇਹ ਵੀ ਰਹੀ ਕਿ Bhagwant Maan ਜਿਹੜੇ ਕਹਿੰਦੇ ਹੁੰਦੇ ਸੀ ਕਿ ਜਦੋਂ ਚੋਣ ਪ੍ਰਚਾਰ ਕਰਨ ਲੋਕ ਲੀਡਰ ਤੁਹਾਡੇ ਪਿੰਡਾਂ 'ਚ ਆਉਣ ਤਾਂ ਸਵਾਲ ਕਰਿਆ ਕਰੋ, ਜਦੋਂ Bhagwant Maan ਜਾਂਦੇ ਰਹੇ ਆ ਰੋਡ ਸ਼ੋਅ ਕਰਨ ਤੇ ਉੱਥੇ ਜਿਹੜੇ ਲੋਕ ਸਵਾਲ ਕਰਨ ਜਾਂਦੇ ਸੀ ਉਹਨਾਂ ਨੂੰ ਕੁੱਟਿਆ ਵੀ ਜਾਂਦਾ ਰਿਹਾ, ਪੱਗਾਂ ਚੁੰਨੀਆਂ ਵੀ ਰੋੜੀਆਂ ਜਾਂਦੀਆਂ ਰਹੀਆਂ ਔਰ ਕਈਆਂ ਨੂੰ ਤਾਂ ਥਾਣੇ ਤੱਕ ਵੀ ਲੈ ਕੇ ਜਾਂਦੇ ਰਹੇ ਆ।
ਜਾਂ ਤੁਸੀਂ
ਤਾਂ ਕਈ ਥਾਈਂ Bhagwant Maan ਦੇ ਰੋਡ ਸ਼ੋਅ ਦੇ ਵਿੱਚ ਇਹ ਵੀ ਗੱਲਾਂ ਹੋਈਆਂ ਕਿ ਰੋਡ ਸ਼ੋਅ ਕਰਨਾ ਸੀਗਾ ਤੇ ਬਾਜ਼ਾਰ ਵੀ ਬੰਦ ਕਰਵਾਤੇ। ਉਹ ਸਮਝੋਂ ਬਾਹਰ ਹੋ ਗਈ ਗੱਲ ਕਿ ਬਾਜ਼ਾਰ ਬੰਦ ਕਰਾ ਕੇ ਰੋਡ ਸ਼ੋਅ ਕਰਕੇ ਕਿਹਨੂੰ ਦਿਖਾਉਣਾ। ਇਹੋ ਜਿਹੀਆਂ ਵੀ ਗੱਲਾਂ ਬਾਤਾਂ ਹੋਈਆਂ ਨੇ ਚੋਣ ਪ੍ਰਚਾਰ ਦੇ ਦੌਰਾਨ।
ਰੋਡ ਸ਼ੋਅ ਸਿੱਧੂ ਸਾਹਿਬ ਬੜੀ ਸਮੱਸਿਆ ਪੈਦਾ ਕਰਦੀ ਹੈ। ਤੁਸੀਂ ਲੋਕਾਂ ਦੀ ਰੋਜ਼ਮਰਾ ਜ਼ਿੰਦਗੀ ਦੇ ਰਸਤੇ ਦੇ ਵਿੱਚ ਆਉਂਦੇ ਜੋ, ਪੁਲਿਸ ਵਾਲਿਆਂ ਦੀ ਤੰਗੀ ਹੋ ਜਾਂਦੀ ਆ, ਦੋ ਦੋ ਤਿੰਨ ਤਿੰਨ ਘੰਟੇ ਲੋਕਾਂ ਨੂੰ ਰੋਕਿਆ ਜਾ ਸਕਦਾ। ਛੋਟੇ ਬੱਚੇ ਜਿਹੜੇ ਲੋਕਾਂ ਨੇ ਜਿਹੜੇ ਹੁੰਦੇ ਉਹਨਾਂ ਦੇ ਕੋਲ ਗੱਡੀਆਂ ਦੇ ਵਿੱਚ ਹੁੰਦੇ, ਉਹ ਦੁਖੀ ਹੁੰਦੇ ਆ। ਮੈਨੂੰ ਲੱਗਦਾ ਕਿ ਰੋਡ ਸ਼ੋਅ ਜਿਹੜਾ ਹੈਗਾ ਵੋਟਾਂ ਬਣਾਉਣ ਦੀ ਥਾਂ ਤੇ ਵੋਟਾਂ ਵਿਗਾੜਨ ਦਾ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਨਵਾਂ ਫੈਸ਼ਨ ਸ਼ੁਰੂ ਹੋ ਗਿਆ, ਕਿਉਂਕਿ ਰੋਡ ਸ਼ੋਅ ਦਾ ਜ਼ਿਆਦਾਤਰ ਕੰਮ ਜਿਹੜਾ ਸੀ ਮੋਦੀ ਸਾਹਿਬ ਵੇਲੇ ਬੜਾ ਪਾਪੂਲਰ ਹੋਇਆ ਔਰ ਉਹ ਬਹੁਤ ਲੰਮਾ ਰੋਡ ਸ਼ੋਅ ਹੁੰਦਾ ਸੀ, ਹਾਈ ਫਾਈ ਹੁੰਦਾ ਸੀ, ਸਾਰੇ ਮੀਡੀਆ ਤੇ ਦਿਖਾਇਆ ਜਾਂਦਾ ਸੀਗਾ। ਇਹ ਹੌਲੀ ਹੌਲੀ ਪਰਕੂਲੇਟ ਕਰਕੇ ਜਿਹੜੀ ਇਹਨੂੰ ਕਹਿ ਦਈਏ ਵੀ ਇਹ ਸਮੱਸਿਆ ਜਿਹੜੀ ਹੈਗੀ ਆ ਜਾਂ ਜਿਹੜੀ ਲੱਤ ਹੈਗੀ ਆ ਆਮ ਲੀਡਰਾਂ ਦੇ ਕੋਲ, ਰੋਡ ਸ਼ੋਅ ਦੇ ਵਿੱਚ ਏਜੰਡਾ ਕਿਹੜਾ ਹੁੰਦਾ ਵਾ? ਇਹਦੇ ਨੂੰ ਇਹ ਨਹੀਂ ਚੰਗਾ ਤੁਸੀਂ ਉੱਥੇ ਬੈਠ ਕੇ ਟੀਵੀ ਦੇ ਉੱਤੇ ਜਾਂ ਆਪਣੇ ਤਰੀਕੇ ਦੇ ਨਾਲ ਲੋਕਾਂ ਨੂੰ ਗੱਲਾਂ ਦੱਸ, ਇੱਕੇ ਵਾਰੀ ਦੱਸ ਦਿਓ ਜਿਹੜੇ ਮੁੱਦੇ ਲੋਕਾਂ ਦੇ ਹੈਗੇ ਆ। ਅੱਜ ਕੱਲ੍ਹ ਤਾਂ ਬਹੁਤ ਸਾਰੇ ਸਾਧਨ ਹੈਗੇ ਆ, ਤੁਸੀਂ ਕਮਿਊਨੀਕੇਟ ਕਰ ਦਿਓ ਉਹਦੇ ਨਾਲ, ਤੁਹਾਡਾ ਆਪਣਾ ਮੀਡੀਆ ਚੈਨਲ ਹੋ ਸਕਦਾ ਵਾ, ਜਾਂ ਜਿਹੜੇ ਤੁਹਾਡੇ ਹੋਰ ਲੋਕ ਕਿਹੜੇ ਕੰਮ ਲਈ ਚੁਣੇ ਆ, MLA ਲੋਕਾਂ ਨੇ ਕਿਹੜੇ ਕੰਮ ਲਈ ਚੁਣੇ ਆ, ਮੰਤਰੀ ਕਿਹੜੇ ਕੰਮ ਲਈ ਚੁਣੇ ਆ। ਜ਼ਰੂਰੀ ਥੋੜ੍ਹਾ ਹੁੰਦਾ ਵੀ ਮੁੱਖ ਮੰਤਰੀ ਨੇ ਜਾਂ ਪ੍ਰਧਾਨ ਮੰਤਰੀ ਨੇ ਆਣ ਕੇ ਰੋਡ ਸ਼ੋਅ ਕਰਨਾ। ਪਰ ਚੱਕਰ ਇਹ ਹੈਗਾ ਵੀ ਇਹਨਾਂ ਨੂੰ ਆਖੇ ਕਿਹੜਾ, ਕੌਣ ਆਖੇ ਰਾਣੀਏ ਅੱਗਾ ਢੱਕ, ਇਹਨਾਂ ਨੂੰ ਅਕਲ ਮਤਲਬ ਇਹਨਾਂ ਸੁਣਨੀ ਥੋੜ੍ਹੀ ਕਿਸੇ ਦੀ, ਇਹ ਤੇ ਸਾਰਾ ਕੁਝ ਜਾਣਦੇ ਆ, ਆ ਵੀ ਪਤਾ, ਮੈਨੂੰ ਵੀ ਪਤਾ, ਤੈਨੂੰ ਵੀ ਪਤਾ, ਪਰ ਅਲਟੀਮੇਟਲੀ ਇਹ ਲੋਕਾਂ ਲਈ ਇਨਕਨਵੀਨੀਅੰਸ ਪੈਦਾ ਕਰਦੇ ਆ ਔਰ ਲੋਕਾਂ ਲਈ ਬਹੁਤ ਜ਼ਬਰਦਸਤ ਇਹਨਾਂ ਪ੍ਰਤੀ ਕੋਈ ਜਿਹੜਾ ਇੱਦਾਂ ਦਾ ਕੰਮ ਕਰਦਾ ਰੋਸ ਪੈਦਾ ਕਰਦਾ। ਕਹਿਣ ਤੋਂ ਭਾਵ ਹੈਗਾ
ਡਾਕਟਰ ਸਾਹਿਬ, ਬਹੁਤ ਅਹਿਮ ਮੁੱਦੇ ਜੇ ਆਪਾਂ ਗੱਲ ਕਰ ਲਈਏ, ਬਹੁਤ ਅਹਿਮ ਮੁੱਦੇ ਜਿਵੇਂ ਬੇਅਦਬੀ ਦਾ ਮੁੱਦਾ, ਗੋਲੀ ਕਾਂਡਾਂ ਦਾ ਮੁੱਦਾ, ਦੋ ਸਰਕਾਰਾਂ ਇਹਦੇ ਤੇ ਬਣੀਆਂ, ਦੋ ਢਾਈਆਂ। ਫਰੀਦਕੋਟ ਦੇ ਵਿੱਚ ਇਹ ਮੁੱਦਾ ਜਿਹੜਾ ਉਹ ਗਾਇਬ ਰਿਹਾ। ਖਾਸ ਕਰਕੇ ਸੱਤਾਧਾਰੀ ਧਿਰ ਜਿਹੜੀ Aam Aadmi Party ਆ, ਉਹ ਵੱਡੇ ਪੱਧਰ ਤੇ ਵਾਅਦਾ ਕਰਕੇ ਆਈ ਸੀ ਕਿ ਭਾਈ ਅਸੀਂ ਬੇਅਦਬੀ ਤੇ ਗੋਲੀ ਕਾਂਡਾਂ ਦਾ ਇਨਸਾਫ ਦਿਆਂਗੇ, ਉਹ ਵੀ 24 ਘੰਟਿਆਂ ਦੇ ਵਿੱਚ। ਜਿਹੜੇ ਬੰਦੇ ਨੂੰ ਇਸ ਲੈ ਕੇ ਆਏ ਕੁੰਵਰ ਵਿਜੇ ਪ੍ਰਤਾਪ, ਉਹਨੂੰ ਤਾਂ ਸਾਈਡਲਾਈਨ ਕੀਤਾ ਹੀ ਕੀਤਾ। ਜਿਹੜੀ ਇਹ ਸੀਟ ਸੀ ਫਰੀਦਕੋਟ ਦੀ, ਉੱਥੇ ਹੀ ਬਹਿਬਲ ਕਲਾਂ ਪੈਂਦਾ, ਉੱਥੇ ਹੀ ਕੋਟਕਪੂਰਾ ਪੈਂਦਾ ਤੇ ਉੱਥੇ ਹੀ ਉਹ ਬਰਗਾੜੀ ਪੈਂਦਾ। ਉਸੇ ਸੀਟ ਤੋਂ ਜਿਹੜੇ ਇਹਨਾਂ ਦੇ ਉਮੀਦਵਾਰ, ਉਹਨਾਂ ਨੇ ਇੱਕ ਵਾਰੀ ਵੀ ਜ਼ਬਾਨੋਂ ਆਪਣਾ ਜਿਹੜਾ ਨਾਂ ਬਰਗਾੜੀ ਦਾ ਨਹੀਂ ਲਿਆ ਔਰ ਉਹ ਇੱਕ ਵਾਰੀ ਵੀ ਜਾ ਕੇ ਉਹ ਪੀੜਤ ਪਰਿਵਾਰਾਂ ਨੂੰ ਕਰਮਜੀਤ ਅਨਮੋਲ ਜਿਹੜੇ ਆ ਉਹ ਮਿਲੇ ਨਹੀਂ, ਔਰ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਜਾ ਕੇ ਉਹ ਪ੍ਰਚਾਰ ਕਰਨ ਗਏ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਵੀ ਨਹੀਂ ਗਏ। ਇਹ ਤੋਂ ਪਹਿਲਾਂ ਰਾਹੁਲ ਗਾਂਧੀ, ਜੇ ਗੱਲ ਕਰੀਏ ਤਾਂ Bhagwant Maan, ਹਰਪਾਲ ਚੀਮਾ, ਬਲਜਿੰਦਰ ਕੌਰ, ਸੰਜੇ ਸਿੰਘ, ਕੇਜਰੀਵਾਲ ਤੱਕ ਉਹਨਾਂ ਦੇ ਘਰਾਂ 'ਚ ਜਾਂਦੇ ਰਹੇ ਆ। ਇਹ ਅਹਿਮ ਮੁੱਦਾ ਫਰੀਦਕੋਟ 'ਚੋਂ ਵੀ ਗਾਇਬ ਰਿਹਾ।
ਨਹੀਂ, ਦੇਖੋ, ਮੁੱਦੇ ਬਹੁਤ ਸਾਰੇ ਹੁੰਦੇ ਆ। ਇਹ ਰਾਜਨੀਤੀਵਾਨਾਂ ਨੂੰ ਪਤਾ ਹੁੰਦਾ ਵੀ ਕਿਹੜਾ ਮੁੱਦਾ ਜਿਹੜਾ ਹੈਗਾ ਵਾ ਇਹਨਾਂ ਕਿਹੜਾ ਉਹਨਾਂ ਨੂੰ ਵੋਟਾਂ ਵੱਧ ਤੋਂ ਵੱਧ ਦਵਾ ਸਕਦਾ। ਹਾਂ, ਇਹ ਗੱਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਇਹਨਾਂ ਨੇ ਚਾਹੇ ਬਰਗਾੜੀ ਦਾ ਮੁੱਦਾ ਸੀਗਾ, ਜਿਹਦੇ ਵਿੱਚ ਬਹੁਤ ਵੱਡਾ ਜਿਹੜਾ ਉਸ ਸਮੇਂ ਦੇ ਵਿੱਚ ਇਸ਼ੂ ਬਣਿਆ ਸੀਗਾ, ਇਹ ਪ੍ਰੋਮਿਸ ਕਰਕੇ ਆਏ ਸੀਗੇ ਤੇ ਵਾਅਦਾ ਕਰਕੇ ਆਏ ਸੀ ਵੀ ਅਸੀਂ ਇਨਸਾਫ ਦੇਵਾਂਗੇ, ਔਰ ਉਸੇ ਇਨਸਾਫ ਦੀ ਵਜ੍ਹਾ ਕਰਕੇ ਤੁਸੀਂ ਦੇਖੋ ਕੁੰਵਰ ਵਿਜੇ ਪ੍ਰਤਾਪ ਹੁਣਾਂ ਦਾ ਨਾਂ ਲਿਆ ਵਾ, ਉਹ ਨਾਲ ਲੱਗੇ ਆ। ਮੇਰੇ ਖਿਆਲ ਜਿਹੜੀ ਉਹਨਾਂ ਦੇ ਜਿਹੜੇ ਸੋਸ਼ਲ ਮੀਡੀਆ ਤੇ ਜਾਂ ਉਹਨਾਂ ਦੀ ਫੇਸਬੁੱਕ ਦੇ ਉੱਤੇ ਜਾਂ ਜਿਹੜੇ ਉਹਨਾਂ ਦੇ ਉਹ ਆਪਣਾ ਜਦੋਂ ਕਈ ਵਾਰੀ ਦੱਸਦੇ ਆ, ਲਿਖਦੇ, ਉਹ ਦੱਸ ਦਿੰਦੇ ਆ, ਉਹ ਸਰਕਾਰ ਦੇ ਸਭ ਤੋਂ ਵੱਧ ਕ੍ਰਿਟਿਕ ਉਹ ਹੈਗੇ ਆ। ਇਹ ਸਰਕਾਰ ਆਪਣਾ ਵਾਅਦਾ ਕਰਕੇ ਮੁੱਕਰੀ ਆ, ਸਿਰਫ ਉਹ ਵਾਅਦੇ ਤੋਂ ਨਹੀਂ ਮੁੱਕਰੀ, ਹੋਰ ਬਹੁਤ ਸਾਰੇ ਵਾਅਦਿਆਂ ਤੋਂ ਮੁੱਕਰੀ ਆ। ਤੋ ਇਸ ਕਰਕੇ ਇਹ ਜਿਹੜੀ ਇਸ ਵੇਲੇ ਕਲਾਸ ਸਾਡੀ ਹੈਗੀ ਹੈ ਨਾ, ਜਿਨ੍ਹਾਂ ਦੇ ਹੱਥ 'ਚ ਤਾਕਤ ਵਾ, ਉਹ ਏ ਹੋਵੇ, ਬੀ ਹੋਵੇ, ਸੀ ਹੋਵੇ, ਇਹ ਸਿਰਫ ਤੇ ਸਿਰਫ ਵੋਟਾਂ ਭਾਲਦੀ ਆ। ਇਹ ਸਿਰਫ ਤੇ ਸਿਰਫ ਅਗਲੀ ਵਾਰ ਫਿਰ ਦੁਬਾਰਾ ਤਾਕਤ ਦੇ ਵਿੱਚ ਆਉਣਾ ਚਾਹੁੰਦੀ ਆ। ਲੋਕਾਂ ਦੇ ਮੁੱਦੇ ਇਹਨਾਂ ਲਈ ਸੈਕੰਡਰੀ ਆ, ਇਹਨਾਂ ਦੇ ਆਪਣੇ ਮੁੱਦੇ ਸਭ ਤੋਂ ਪ੍ਰਾਇਮਰੀ ਆ। ਆਪਣਾ ਮੁੱਦਾ ਕੀ ਆ ਵੀ ਕਿਹੜੇ ਤਰੀਕੇ ਨਾਲ ਉਹ ਤਾਕਤ ਦੇ ਵਿੱਚ ਆ ਸਕਦੇ ਆ। ਜਦੋਂ ਆਪੋਜੀਸ਼ਨ 'ਚ ਹੁੰਦੇ ਆ ਉਦੋਂ ਇਹਨਾਂ ਦਾ ਨਜ਼ਰੀਆ ਹੋਰ ਹੁੰਦਾ, ਜਦੋਂ ਤਾਕਤ ਦੇ ਵਿੱਚ ਆ ਜਾਂਦੇ ਆ ਇਹ ਸਿਸਟਮ ਸਟਰਕਚਰ ਦਾ ਹਿੱਸਾ ਬਣ ਜਾਂਦੇ ਆ। ਹੁਣ ਤੁਸੀਂ ਦੇਖੋ ਨਾ ਕਿ ਜਿਹੜੇ ਉਸ ਸਮੇਂ ਦੇ ਵਿੱਚ ਪੁਲਿਸ ਆਫੀਸਰ ਸੀਗੇ ਜਾਂ ਜਿਨ੍ਹਾਂ ਨੇ ਵਿੱਚ ਇਨਵੋਲਵ ਹੋਏ ਸੀਗੇ, ਔਰ ਜਿਸ ਤਰੀਕੇ ਦੇ ਨਾਲ ਇਹਨਾਂ ਦੀਆਂ ਲੋਕਾਂ ਨੂੰ ਵਾਅਦੇ ਸੀਗੇ, ਹੋਰ ਵੀ ਬਹੁਤ ਸਾਰੇ ਵਾਅਦੇ ਸੀ। ਚਲੋ ਇਹ ਇੱਕ ਵਾਅਦਾ ਤਾਂ ਇਹ ਸੀਗਾ ਵੀ ਇਨਸਾਫ ਦੇਵਾਂਗੇ, ਔਰ ਜੇ ਤੁਸੀਂ ਕਿਹਾ ਤਾਂ ਇਨਸਾਫ ਮਿਲਦਾ ਹੋਇਆ ਦਿਖਾਈ ਦੇਣਾ ਚਾਹੀਦਾ, ਜਿਹੜੇ ਬੰਦੇ ਦੋਸ਼ੀ ਆ ਉਹ ਪਨਿਸ਼ ਹੋਣੇ ਚਾਹੀਦੇ ਆ, ਪਰ ਇਹ ਵੀ ਉਸੇ ਵੱਟੇ ਖਾਤੇ 'ਚ ਪਾਉਣ ਡਏ ਆ, ਕੋਈ ਨਵਾਂ ਇਨੀਸ਼ੀਏਟਿਵ ਨਹੀਂ। ਉਹਦਾ ਕਾਰਨ ਇਹ ਹੈਗਾ ਕਿ ਇਹ ਜਿਹੜੀ ਕਲਾਸ ਹੈਗੀ ਆ, ਇਹ ਕਲਾਸ ਉਸੇ ਹੀ ਕਲਾਸ ਦਾ ਹਿੱਸਾ ਵਾ ਜਿਹੜੀ ਪਹਿਲੋਂ ਰਾਜ ਕਰਦੀ ਸੀਗੀ। ਕੋਈ Bhagwant Maan ਹੁਣੀ ਕੋਈ ਨਵੇਂ ਜਿਹੜੇ ਆਈਡਲ ਲੀਡਰ ਬਾਹਰ ਨਹੀਂ ਨਿਕਲ ਕੇ ਆਏ, ਜਾਂ ਜਿਹੜੇ ਇਹਨਾਂ ਦੇ ਨਾਲ ਹੈਗੇ ਬਹੁਤੇ ਅਕਾਲੀ ਕਾਂਗਰਸੀ ਹੈਗੇ ਆ, ਜਾਂ ਉਹਨਾਂ ਦੇ ਪੈਰੋਕਾਰ ਵਾ। ਕੋਈ ਨਵਾਂ ਇਨੀਸ਼ੀਏਟਿਵ ਤਾਂ ਹੈ ਨਹੀਂਗਾ, ਕੋਈ ਕਮਿਟਮੈਂਟ ਤਾਂ ਹੈ ਨਹੀਂ ਇਦਾਂ ਦੀ। ਤਾਂ ਮੇਰਾ ਕਹਿਣ ਤੋਂ ਭਾਵ ਹੈਗਾ ਵੀ ਇਹ ਆਸ ਆਪਾਂ ਛੱਡ ਦਈਏ। ਇਸੇ ਕਰਕੇ ਹੀ ਲੋਕਾਂ ਲਈ ਇਹ ਸਭ ਤੋਂ ਵੱਧ ਬੇਵਿਸ਼ਵਾਸੀ ਦੇ ਇਹ ਪਾਤਰ ਬਣਿਆ। ਤੁਸੀਂ ਪੁੱਛੋ ਕਿਸੇ ਨੂੰ ਕਿ ਸਭ ਤੋਂ ਘੱਟ ਤੁਹਾਨੂੰ ਵਿਸ਼ਵਾਸ ਕਿਹਦੇ ਉੱਤੇ ਆ, ਉਹ ਪੋਲੀਟੀਸ਼ੀਅਨ ਦਾ ਨਾਂ ਲਊਗਾ, ਨਾਂ ਹੀ ਨਹੀਂ ਲਊਗਾ, ਕਈ ਵਾਰੀ ਤਾਂ ਉਲਟਾ ਸਿੱਧਾ ਬੋਲ ਵੀ ਦਿੰਦਾ, ਜਿਹੜਾ ਕਿ ਉਹ ਆਮ ਤੌਰ ਤੇ ਭਾਸ਼ਾ ਦੇ ਵਿੱਚ ਨਹੀਂ ਬੋਲਣਾ ਚਾਹੀਦਾ। ਪਰ ਇਹ ਜ਼ਰੂਰ ਹੈਗਾ ਕਿ ਲੋਕਾਂ ਨੂੰ ਲੱਗਦਾ ਹੈ ਕਿ ਸੰਸਥਾਵਾਂ ਬਣੀਆਂ ਰਹਿਣੀਆਂ ਚਾਹੀਦੀਆਂ। ਤੁਸੀਂ ਦੇਖੋ ਪ੍ਰਾਈਮ ਮਿਨਿਸਟਰ ਸਾਹਿਬ ਦੀ ਦੇਖ ਲਓ, ਜਿਹੜੀ ਬੋਲੀ ਪ੍ਰਾਈਮ ਮਿਨਿਸਟਰ ਸਾਹਿਬ ਬੋਲ ਰਹੇ ਸੀਗੇ ਜਾਂ ਸੱਤਾਂ ਫੇਜ਼ਸ ਦੇ ਵਿੱਚ ਜਿਹੜੇ ਉਹਨਾਂ ਨੇ ਭਾਸ਼ਣ ਦਿੱਤੇ ਆ, ਜਾਂ ਕਈ ਵਾਰੀ ਮੁੱਖ ਮੰਤਰੀ ਸਾਹਿਬ ਵੀ ਥੋੜੇ ਉਸ ਤਰੀਕੇ ਨਾਲ ਬੋਲਣਾ ਸ਼ੁਰੂ ਕਰ ਦਿੰਦੇ ਆ, ਉਹ ਇਦਾਂ ਹੋਣਾ ਚਾਹੀਦਾ ਵਾ? ਨਹੀਂ ਹੋਣਾ ਚਾਹੀਦਾ। ਇਸ ਕਰਕੇ ਇਹਨਾਂ ਲਈ ਇਹ ਚੀਜ਼ਾਂ ਮਾਇਨਾ ਨਹੀਂ ਕਰਦੀਆਂ। ਹਾਂ, ਦੋ ਚੀਜ਼ਾਂ ਜ਼ਰੂਰ ਇੰਪੋਰਟੈਂਟ ਇਹਦੇ ਵਿੱਚ ਮੈਂ ਕਹਿਣੀ ਚਾਹੂੰਗਾ, ਲੋਕਾਂ ਲਈ ਬਹੁਤ ਮਾਇਨਾ ਕਰਦੀਆਂ, ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਸੀਗਾ ਜਾਂ ਜਿਨ੍ਹਾਂ ਨੂੰ ਇਨਸਾਫ ਦੀ ਆਸ ਵਾ ਉਹ ਸੀਗਾ। ਤੇ ਇੱਕ ਓਵਰਆਲ ਜਿਹੜਾ ਪਰਸਪੈਕਟਿਵ ਹੈਗਾ ਕਿ ਜੇ ਤੁਸੀਂ ਸਟੇਟ ਦੇ ਵਿੱਚ ਇੰਨੀ ਢਾਂਚਾਗਤ ਸਮੱਸਿਆ ਹੈਗੀ ਆ ਤੇ ਤੁਹਾਨੂੰ ਬਹੁਤ ਸੀਰੀਅਸ ਹੋਣਾ ਚਾਹੀਦਾ।
ਕੋਈ ਵੀ ਮੁੱਦਾ ਛੋਟਾ ਹੋਵੇ, ਦੂਸਰਾ ਹੋਵੇ, ਨਿਆਂ ਮਿਲਦਾ ਦਿਖਣਾ ਚਾਹੀਦਾ ਹੈ ਔਰ ਨਿਆਂ ਹੀ ਇੱਕ ਮਜ਼ਬੂਤ ਸਮਾਜ ਦੀ ਜਿਹੜੀ ਹੈਗੀ ਨੀਂਹ ਰੱਖਣ ਦੀ ਪਹਿਲੀ ਸ਼ਰਤ ਹੈਗੀ ਆ। ਤੇ ਜਦੋਂ ਨਿਆਂ ਦੇਣ ਦੀ ਤਾਕਤ ਇਹਨਾਂ ਦੇ ਕੋਲ ਹੈਗੀ ਆ, ਇਹ ਇਹਨਾਂ ਕੋਈ ਲੋਕਾਂ ਨੇ ਅਥਾਰਟੀ ਦਿੱਤੀ ਆ, ਤੇ ਜੇ ਰਿਸਪੌਂਡ ਨਹੀਂ ਕਰਦੇ, ਜੇ ਉਸੇ ਹੀ 84 ਦੇ ਗੇੜ 'ਚ ਪੈ ਜਾਂਦੇ ਆ ਕਿ ਜਿਹਦੇ ਵਿੱਚ ਉਹ ਵੈਸਟਡ ਇੰਟਰਸਟ ਹੋ ਜਾਂਦੇ ਆ, ਚਲੋ ਹੋਰ ਪ੍ਰੋਲੋਂਗ ਕਰ ਦਿਓ, ਦੂਸਰਿਆਂ ਨੂੰ ਬਲੇਮ ਦੇ ਦਿਓ, ਦੂਸਰੇ ਨੇ ਕੰਮ ਕੀਤਾ ਸੀ, ਅਸੀਂ ਵੱਖਰੇ ਆ, ਤੇ ਫਿਰ ਲੋਕਾਂ ਤੇ ਉੱਥੇ ਵਿਚਾਰੇ ਰਹਿ ਜਾਂਦੇ ਆ। ਇਹ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ, ਲੋਕਾਂ ਦੇ ਮੁੱਦੇ ਹੋਰ ਡੂੰਘੇ।
ਇਹ ਜਾਂਦੇ ਰਹਿੰਦੇ। ਬਿਲਕੁਲ। ਡਾਕਟਰ ਸਾਹਿਬ, ਬਹੁਤ ਗੱਲਾਂ ਆਪਾਂ ਇਹੋ ਜਿਹੀਆਂ ਵੀ ਦੇਖੀਆਂ ਕਿ ਵੋਟਾਂ ਦੇ ਚੱਕਰ ਦੇ ਵਿੱਚ ਕੁਝ ਪਾਰਟੀਆਂ, ਕੁਝ ਲੀਡਰਾਂ ਨੇ ਤਾਂ ਪੰਜਾਬ ਦੇ ਹੱਕਾਂ ਨੂੰ ਵੀ ਜਿਹੜਾ ਉਹ ਦਰਕਿਨਾਰ ਕਰ ਦਿੱਤਾ। ਉਦਾਹਰਨ ਦੇ ਵਜੋਂ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਜੇ ਸਾਨੂੰ ਬਾਹਰਲੀਆਂ ਸਟੇਟਾਂ ਦੇ ਵਿੱਚ ਸਾਡੇ ਮੁੰਡੇ ਕੁੜੀਆਂ ਨੂੰ ਜੌਬ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ, ਤੇ ਜਾਂ ਫਿਰ ਉਹ ਕਹਿੰਦੇ ਕਿ ਅਸੀਂ ਬਾਹਰ ਜਾ ਕੇ ਹੋਰਾਂ ਸਟੇਟਾਂ ਦੇ ਵਿੱਚ ਅਸੀਂ ਜ਼ਮੀਨ ਜਾਇਦਾਦ ਨਹੀਂ ਖਰੀਦ ਸਕਦੇ, ਤਾਂ ਸਾਡੀ ਵੀ ਜਿਹੜੀ ਉਹ ਸਰਕਾਰ ਹੈ ਉਹਨੂੰ ਵੀ ਇਹੋ ਜਿਹਾ ਬਿੱਲ ਜਿਹੜਾ ਉਹ ਲੈ ਕੇ ਆਉਣਾ ਚਾਹੀਦਾ, ਸਾਨੂੰ ਵੀ ਇਹੋ ਜਿਹਾ ਕਾਨੂੰਨ ਪਾਸ ਕਰਨਾ ਚਾਹੀਦਾ। ਉਹ ਤੇ ਵਿਰੋਧੀਆਂ ਨੇ ਤਾਂ ਬਾਅਦ ਦੇ ਵਿੱਚ ਕਟਾਕਸ਼ ਕੀਤਾ। ਸਭ ਤੋਂ ਪਹਿਲਾਂ ਉਹਨਾਂ ਦੇ ਆਪਣੀ ਪਾਰਟੀ ਦੇ ਲੀਡਰ ਭੱਜ ਗਏ, ਕਹਿੰਦੇ ਜੀ ਇਹ ਤਾਂ ਖਹਿਰਾ ਸਾਹਿਬ ਦੀ ਜਿਹੜੀ ਉਹ ਆਪਣੀ ਪਰਸਨਲ ਬਿਆਨਬਾਜ਼ੀ ਆ ਤੇ ਅਸੀਂ ਇਹਦੇ ਨਾਲ ਸਹਿਮਤ ਨਹੀਂ ਗੇ। ਉਹਨਾਂ ਨੂੰ ਆਏਂ ਸੀ ਕਿ ਸਾਡੀ ਹੋਰਾਂ ਸੂਬਿਆਂ ਦੇ ਵਿੱਚ ਵੋਟ ਨਾ ਟੁੱਟ ਜੇ। ਉਧਰੋਂ Bhagwant Maan ਹੋਰੀ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਸੀ, ਪਰ ਜਦੋਂ ਆਪਣੀ ਵਾਰੀ ਆਈ ਤਾਂ ਉਹ ਭੱਜ ਗਏ, ਉਹ ਕਹਿੰਦੇ ਜੀ ਖਹਿਰੇ ਦਾ ਬਿਆਨ ਗਲਤ ਆ। ਤੇ ਉਧਰ BJP ਵਾਲੇ ਪ੍ਰਧਾਨ ਮੰਤਰੀ ਨੂੰ ਇਸ ਦੇ ਵਿੱਚ ਜਿਹੜਾ ਉਹ ਇਹਦੇ ਵਿੱਚ ਆ ਕੇ ਆਪਣਾ ਬਿਆਨਬਾਜ਼ੀ ਕਰਨੀ ਪਈ, ਬਿਹਾਰ ਦੇ ਵਿੱਚ ਆ ਕੇ ਆਪਾਂ ਦੇਖਿਆ। ਚਲੋ ਉਹਨਾਂ ਨੇ ਤਾਂ ਕਰਨੀ ਆ, ਵਿਰੋਧੀਆਂ ਨੇ ਤਾਂ। ਉਹਨਾਂ ਖਹਿਰਾ ਸਾਹਿਬ ਦੀ ਆਪਣੀ ਪਾਰਟੀ ਉਹ ਸਾਥ ਛੱਡ ਗਈ ਪੰਜਾਬ ਦੇ ਮੁੱਦਿਆਂ ਤੇ ਵੋਟਾਂ ਦੇ ਚੱਕਰ ਦੇ ਵਿੱਚ। ਔਰ ਉਧਰੋਂ Bhagwant Maan ਕਹਿੰਦੇ ਕਿ ਹੁਣ ਤੁਸੀਂ 1000 ਛੱਡੋ, ਅਸੀਂ ਤੁਹਾਨੂੰ 1100 ਰੁਪਇਆ ਦੇਵਾਂਗੇ। ਉਧਰੋਂ ਕਾਂਗਰਸ ਕਹਿੰਦੀ ਕਿ ਤੁਸੀਂ 1100 ਛੱਡੋ, ਅਸੀਂ ਸਾਲ ਦਾ ਤੁਹਾਨੂੰ 1 ਲੱਖ ਰੁਪਇਆ ਪਾਇਆ ਕਰਾਂਗੇ, ਮਹੀਨੇ ਦਾ 8500 ਰੁਪਇਆ ਬੁੜੀਆਂ ਨੂੰ। ਇਹ ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ? ਇਹ ਫ੍ਰੀ ਦੀਆਂ ਰਿਉੜੀਆਂ ਜਿਹੜੀਆਂ ਚੱਲ ਰਹੀਆਂ ਤੇ ਕੰਮ ਕੀ ਹੈ, ਤੇ ਔਰ ਪੰਜਾਬੀਆਂ ਦੇ ਮੁੱਦੇ ਦਰਕਿਨਾਰ ਕੀਤੇ ਜਾ ਰਹੇ।
ਨਹੀਂ, ਦੂਸਰੀ ਗੱਲ ਇਹ ਆ ਕਿ ਖਹਿਰਾ ਸਾਹਿਬ ਨੇ ਚਲੋ ਉਹਨਾਂ ਦੀ ਪਾਰਟੀ ਦਾ ਆਪਣਾ ਹੋਊਗਾ, ਹੋ ਸਕਦਾ ਉਹ ਸੂਬੇ ਦੀ ਜਿੱਥੋਂ ਇਲੈਕਸ਼ਨ ਲੜ ਰਹੇ ਆ ਉਹਦੇ ਵਿੱਚ ਕੀ ਕੰਟੈਕਸਟ ਹੋਊ ਜਾਂ ਉਹਨਾਂ ਨੇ ਕਿਸ ਕੰਟੈਕਸਟ ਦੇ ਵਿੱਚ ਗੱਲ ਕਹੀ, ਉਹਦਾ ਮੀਨਿੰਗ ਇਸ ਤਰੀਕੇ ਨਾਲ ਨਿਕਲ ਗਿਆ। ਇਹ ਗੱਲ ਠੀਕ ਹੈ ਕਿ ਕੁਝ ਸਟੇਟਾਂ ਦੇ ਵਿੱਚ ਤੁਸੀਂ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ, ਪਰ ਮੈਂ ਨਾਲ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਲੋਕਾਂ ਨੂੰ ਇੰਨੇ ਤਕੜੇ ਕਿਉਂ ਨਹੀਂ ਕਰਦੇ ਕਿ ਉਹ ਜ਼ਮੀਨ ਨਾ ਵੇਚਣ ਇੱਥੋਂ? ਤੁਸੀਂ ਇੱਦਾਂ ਦੀ ਵਧੀਆ ਵਿੱਦਿਆ ਦਾ ਬੰਦੋਬਸਤ ਕਿਉਂ ਨਹੀਂ ਕਰਦੇ ਕਿ ਉਹ ਦੂਰੀਆਂ ਸਟੇਟਾਂ ਦੇ ਵਿੱਚ ਜਾ ਕੇ ਕੰਪੀਟ ਕਰ ਦੇਣ? ਅਸੀਂ ਦੇਖਦੇ ਹਾਂ ਕਿ ਇੱਥੋਂ ਪੰਜਾਬ ਦੇ ਕੁਝ ਬੱਚੇ ਜਿਹੜੇ ਹਰਿਆਣੇ 'ਚ ਵੀ ਨੌਕਰੀਆਂ ਲੈਂਦੇ ਆ, ਦਿੱਲੀ 'ਚ ਵੀ ਨੌਕਰੀਆਂ ਲੈਂਦੇ ਆ, ਉੱਤਰਾਖੰਡ 'ਚ ਵੀ ਨੌਕਰੀਆਂ ਲੈਂਦੇ ਆ, ਹੋਰਨਾਂ ਪਾਸਿਆਂ 'ਚ ਲੈਂਦੇ ਆ, ਜਿੰਨੇ ਕੋ ਕੰਪੀਟ ਕਰ ਸਕਦੇ ਆ। ਉਹ ਹੁੰਦਾ ਉਹਦੇ ਵਿੱਚ। ਉਹ ਇਹ ਲਾਰਜਰ ਸਵਾਲ ਆ, ਇਹ ਲਾਰਜਰ ਸਵਾਲ ਨੂੰ ਇਸ ਤਰੀਕੇ ਨਾਲ ਟੈਕਲ ਕੀਤਾ ਜਾਵੇ। ਬਾਕੀ ਪੋਲੀਟੀਕਲ ਸਵਾਲ ਹੈਗਾ, ਤੁਸੀਂ ਕਿਹਨੂੰ ਰੋਕਣਾ ਕਿ ਨਹੀਂ ਰੋਕਣਾ, ਕੀ ਵਾਇਬਲ ਹੈਗਾ ਕੀ ਤੁਹਾਡੇ ਕੋਲ? ਇਹ ਬਹੁਤ ਵੱਡਾ ਸਵਾਲ ਆ ਕਿ ਕਿੰਨੇ ਪੰਜਾਬ ਦੇ ਲੋਕ ਬਾਹਰ ਬੈਠੇ, ਇਹਦੇ ਨਾਲ ਕੋਈ ਇਹ ਨਹੀਂ ਕੋਈ ਐਨੀਮੋਸਿਟੀ ਜਿਹੜੀ ਪੈਦਾ ਹੋ ਜਾਊਗੀ, ਐਨੀਮੋਸਿਟੀ ਪੈਦਾ ਹੋ ਜਾਊਗੀ, ਜਾਂ ਉਹ ਜਿਹੜੇ ਬਾਹਰ ਰਹਿੰਦੇ ਉਹਨਾਂ ਦਾ ਕੀ ਰਿਸਪੌਂਡ ਹੋਊਗਾ, ਜਾਂ ਇਕੱਲਾ ਸੰਗਰੂਰ ਨੂੰ ਸਾਹਮਣੇ ਰੱਖ ਕੇ ਤੁਸੀਂ ਸਾਰੀ ਜਿਹੜੀ ਸਿੱਖ ਭਾਈਚਾਰਾ ਹੈ ਜਾਂ ਪੰਜਾਬੀ ਭਾਈਚਾਰੇ ਨੂੰ ਉਹਨਾਂ ਨੂੰ ਉਸ ਫਰੇਮਵਰਕ 'ਚ ਫਿੱਟ ਕਰਦੇ ਹੋ, ਉਹ ਚਲੋ ਉਹਨਾਂ ਨੇ ਦੇਖਣਾ।
ਕਾਂਗਰਸ ਨੇ ਕਿਹਾ ਕਿ ਇਹਦਾ ਮਤਲਬ ਕੰਸੈਂਸਸ ਨਹੀਂ ਹੈਗਾ ਕੋਈ, ਆਪਣੀ ਉਹਨਾਂ ਦੀ ਟਸਲਬਾਜੀ ਇਹਦੇ ਵਿੱਚ ਚੱਲਦੀ ਆ। ਇਹ 1100 1000 1100 ਤੇ ਮੈਨੂੰ ਜਾਪਦਾ ਇਹ ਖੇਲਾ ਜਿਹੜਾ ਹੈਗਾ ਹੋਰ ਕਿਸਮ ਦਾ ਹੈਗਾ, ਕੱਲ੍ਹ ਨੂੰ ਇਹ 1500 ਵੀ ਕਹਿ ਸਕਦੇ ਆ। ਇਹ ਤਾਂ ਹੁੰਦਾ ਨਾ ਪਤੰਗਬਾਜ਼ੀ ਆ। ਕੱਲ੍ਹ ਮੈਂ ਸੁਣ ਰਿਹਾ ਵੀ ਉਹਨੂੰ ਕਹਿੰਦੇ ਇਹ ਪਤੰਗਬਾਜ਼ੀ ਆ ਵੀ ਜਿੰਨੀ ਮਰਜ਼ੀ ਤਾਂ ਛੱਡੀ ਚਲੋ, ਤੁਸੀਂ ਡੋਰ ਢਿੱਲੀ ਛੱਡੀ ਚਲੋ। ਦੂਸਰਾ ਗੱਲ ਇਹ ਹੈ ਕਿ ਜਿਹੜਾ ਰਾਹੁਲ ਗਾਂਧੀ ਦਾ 1 ਲੱਖ ਰੁਪਈਆ ਜਾਂ ਜਿਹੜਾ ਉਹਨਾਂ ਨੇ ਉਸ ਜਿਸ ਪਰਸਪੈਕਟਿਵ 'ਚ ਕਿਹਾ ਗਿਆ ਗੱਲ ਹੈਗੀ ਆ, ਉਹਨੂੰ ਜੇ ਉਸ ਕੰਟੈਕਸਟ ਦੇ ਵਿੱਚ ਉਹਨੂੰ ਲਾਗੂ ਕੀਤਾ ਜਾਵੇ ਤਾਂ ਉਹ ਹੈਲਪਿੰਗ ਹੈਂਡ ਹੋ ਸਕਦਾ ਕਿ ਤੁਸੀਂ ਸਾਰੀ ਉਹਦੀ ਇਨਕਮ ਜਿਹੜੀ ਆ ਉਹਨੂੰ ਕਰ ਲਓ। ਇਹ ਨਹੀਂ ਵੀ ਸਾਰਿਆਂ ਨੂੰ ਦਿਓ, ਜਿਹੜੇ ਲੋਕਾਂ ਨੂੰ ਲੋੜ ਹੈਗੀ ਉਹਨਾਂ ਨੂੰ ਕਰੋ।
ਬਿਲਕੁਲ।
ਜੇ ਉਹਨਾਂ ਕਿਹਾ ਵਿਦਿਆਰਥੀਆਂ ਨੂੰ ਵੀ ਇੰਨਾ ਚਿਰ ਵਾਸਤੇ ਤੁਹਾਨੂੰ ਅਸੀਂ ਕੋਈ ਟ੍ਰੇਨਿੰਗ ਦੇਵਾਂਗੇ, ਹੱਥ ਕਰਨ ਵਾਸਤੇ, ਅਪ੍ਰੈਂਟਿਸ ਕਰਨ ਵਾਸਤੇ, ਕੋਈ ਪਾਸਾ ਕਰ ਲਓ। ਅਦਰਵਾਈਜ਼ ਤਾਂ ਇਹ ਫਰੀਬੀਜ਼ ਜਿਹੜੀਆਂ ਸਾਨੂੰ ਕਿਸੇ ਪਾਸੇ ਨਹੀਂ ਲੈ ਕੇ ਜਾਣਗੀਆਂ। ਕਿਸੇ ਦੇਸ਼ ਦੇ ਵਿੱਚ ਇਹ ਫਰੀਬੀਜ਼ ਨਹੀਂ ਹੈਗੀਆਂ।
ਬਿਲਕੁਲ ਠੀਕ।
ਹਾਂ, ਸੋਸ਼ਲ ਸਿਕਿਉਰਿਟੀ ਜ਼ਰੂਰ ਹੈਗੀ ਆ, ਉਹਨਾਂ ਨੂੰ ਤੁਸੀਂ ਦਿਓ, ਔਰ ਹੋ ਵੀ ਸਕਦੀ ਆ। ਤੁਸੀਂ ਕਿਸਾਨਾਂ ਨੂੰ ਉਹਨਾਂ ਦਾ ਲਾਹੇਵੰਦਾ ਮੁੱਲ ਦੇ ਦਿਓ ਔਰ ਹੋਰ ਲੋੜ ਹੀ ਕੋਈ ਨਹੀਂ ਆ। ਤੁਸੀਂ ਇਹ ਡਿਸਕ੍ਰਿਮੀਨੇਟਰੀ ਜਿਹੜੀ ਹੈਗੀ ਆ, ਜਿਹੜਾ ਖਾਸ ਕਰਕੇ ਜਸਟਿਸ ਦਿਓ ਕਿ ਜਿਹੜੇ ਬੰਦਿਆਂ ਨੂੰ ਲੋੜ ਹੈਗੀ। ਹੁਣ ਇੱਥੇ 15-15 ਕਿੱਲਿਆਂ ਵਾਲੇ ਵੀ 20-20 ਕਿਲੋ ਆਟਾ ਲੈਣ ਡਏ ਆ, ਕਾਰਾਂ ਵਾਲੀ ਵੀ ਗੱਲ ਆਈ ਸੀਗੀ, ਬਿਜਲੀ ਵੀ ਸਾਰੇ ਜਿਹੜੇ ਹੈਗੇ ਆ ਜਿਹੜੇ ਉਹ ਲਈ ਜਾਣ ਡਏ ਆ। ਸਿਸਟਮ ਨੂੰ ਕਿੱਦਾਂ ਚਲਾਉਣਾ? ਮੈਨੂੰ ਲੱਗਦਾ ਵੀ ਅਲਟੀਮੇਟਲੀ ਸਾਡਾ ਆਬਜੈਕਟਿਵ ਹੋਣਾ ਚਾਹੀਦਾ ਕਿ ਪੰਜਾਬ ਦਾ ਕਰਜ਼ਾ ਕਿੱਦਾਂ ਮੁਕਤ ਕਰਾਂਗੇ, ਪੰਜਾਬ ਦਾ ਇਨਫਰਾਸਟ੍ਰਕਚਰ ਕਿੱਦਾਂ ਵਧਾਵਾਂਗੇ, ਪੰਜਾਬ ਦੀ ਵਿੱਦਿਆ ਦੇ ਉੱਤੇ ਕਿੰਨਾ ਪੈਸਾ ਲਾਵਾਂਗੇ, ਪੰਜਾਬ ਦੀ ਹੈਲਥ ਤੇ ਕਿੰਨਾ ਪੈਸਾ ਲਾਵਾਂਗੇ, ਪੰਜਾਬ ਦਾ law and order ਜਿਹੜਾ ਵਾ ਉਹਨੂੰ ਕਿੱਦਾਂ ਤਕੜਾ ਕਰਾਂਗੇ, ਪੰਜਾਬ ਦੇ ਵਿੱਚ ਲੋਕਾਂ ਨੂੰ ਅਸੀਂ ਪੋਲੀਟੀਕਲ ਉਹਨਾਂ ਦੀ ਕੌਨਸ਼ੀਅਸਨੈਸ ਵਧਾਵਾਂਗੇ, ਕਿੱਦਾਂ ਇੱਥੇ ਤੁਸੀਂ ਥੀਏਟਰ ਦਾ ਕਲਚਰ ਕਰੋਗੇ, ਕਿੱਦਾਂ ਤੁਸੀਂ ਡਿਸਕਸ਼ਨ ਸ਼ੁਰੂ ਕਰਾਓਗੇ, ਕਿੱਦਾਂ ਤੁਸੀਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਤੁਸੀਂ ਇਲੈਕਸ਼ਨ ਕਿਉਂ ਨਹੀਂ ਕਰਵਾ ਰਹੇ।
ਬਿਲਕੁਲ। ਬਿਲਕੁਲ। ਬਿਲਕੁਲ।
ਇੱਕ ਨਿਜ਼ਮ ਦੇ ਵਿੱਚ ਇਲੈਕਸ਼ਨ ਸ਼ੁਰੂ ਕਰੋ, ਤੁਸੀਂ ਪੰਚਾਇਤਾਂ ਦੀ ਇਲੈਕਸ਼ਨ ਓਪਨ ਹੋਣ ਦਿਓ, ਕਾਰਪੋਰੇਸ਼ਨਾਂ ਦੇ ਵਿੱਚ ਤੁਸੀਂ ਪੈਸੇ ਲੈ ਲੈ ਕੇ ਤੁਸੀਂ ਟਿਕਟਾਂ ਵੰਡਣ ਦੇ ਜੋ ਸਾਰੇ ਭਾਵੇਂ ਅਕਾਲੀ ਕਾਂਗਰਸੀ ਇਹ ਵਾਲੇ ਸਾਰੇ ਹੈਗੇ, ਸਰਪੰਚਾਂ ਕੋ ਤੁਹਾਡੇ ਐਮਐਲਏ ਜਿਹੜੇ ਹੈਗੇ ਪਹਿਲੇ ਵੀ ਲੈਂਦੇ ਸੀ, ਹੁਣ ਵੀ ਸਾਈਆਂ ਲਾਈ ਫਿਰਦੇ ਉਹਦੇ ਵਿੱਚੋਂ।
ਬਿਲਕੁਲ। ਬਿਲਕੁਲ।
ਤੁਸੀਂ ਉਹ ਢਾਂਚੇ ਨੂੰ ਕਿਉਂ ਨਹੀਂ ਸੁਧਾਰਦੇ?
ਬਿਲਕੁਲ।
ਮੈਂ ਤਾਂ ਖਹਿਰਾ ਸਾਹਿਬ ਨੂੰ ਇਹ ਕਹੂੰਗਾ ਵੀ ਜੇ ਤੁਹਾਨੂੰ ਕੱਲ੍ਹ ਨੂੰ ਓਪਰਚੁਨਿਟੀ ਮਿਲੇ, ਤੁਸੀਂ structure base Panchayati Raj system, primary education, primary health centre, ਲੋਕਾਂ ਨੂੰ ਸਿਆਣੇ ਬਣਾ ਦਿਓ, ਮਸਲੇ ਆਪੇ ਖਤਮ ਹੋ ਜਾਣਗੇ।
ਬਿਲਕੁਲ। ਬਿਲਕੁਲ। ਸੇਖੋਂ ਸਾਹਿਬ, ਇਹ ਬਹੁਤ ਅਹਿਮ ਗੱਲ ਆ ਜਿਹੜਾ ਮੈਂ ਸਵਾਲ ਹੁਣ ਕਰਨ ਲੱਗਿਆ ਕਿ ਇੰਜ ਨਹੀਂ ਲੱਗਦਾ ਕਿ ਇਹ ਚੋਣਾਂ ਤੋਂ ਕੁਝ ਘੰਟੇ ਪਹਿਲਾਂ, ਕਿਉਂਕਿ ਕੁਝ ਹੀ ਘੰਟੇ ਰਹਿ ਗਏ ਚੋਣਾਂ ਦੇ ਵਿੱਚ, ਤੇ ਚੋਣਾਂ ਤੋਂ ਕੁਝ ਘੰਟੇ ਪਹਿਲਾਂ ਲੱਗਦਾ ਨਹੀਂ ਕਿ ਕਈ ਸੀਟਾਂ ਦੇ ਉੱਪਰ, ਸਾਰੀਆਂ ਸੀਟਾਂ ਤੇ ਮੈਂ ਨਹੀਂ ਕਹਿੰਦਾ, ਕਿ ਕਈ ਸੀਟਾਂ ਤੇ ਰਲ ਕੇ ਖੇਡ ਰਹੇ ਹੋਣ ਅਕਾਲੀ ਦਲ ਤੇ ਭਾਜਪਾ ਵਾਲੇ, ਔਰ ਰਲ ਕੇ ਖੇਡ ਰਹੇ ਹੋਣ ਕਾਂਗਰਸ ਤੇ Aam Aadmi Party ਵਾਲੇ? ਕਿਉਂਕਿ ਦੇਖੋ ਤੁਸੀਂ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਆਉਂਦੇ ਆ ਔਰ ਸਾਰਿਆਂ ਨੂੰ ਠੋਕ ਗਏ, ਔਰ ਅਕਾਲੀ ਦਲ ਪ੍ਰਤੀ ਸੌਫਟ ਕਾਰਨਰ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਬਿਆਨ, ਉਹ ਕਹਿੰਦੇ ਜੀ ਜੇ ਸਾਡੀਆਂ ਸ਼ਰਤਾਂ ਮੰਨੀਆਂ ਗਈਆਂ ਤਾਂ ਅਸੀਂ ਗੱਠਜੋੜ ਵੀ ਕਰ ਸਕਦੇ ਹਾਂ ਦੁਬਾਰਾ। ਔਰ ਉਧਰੋਂ ਬਲਕਾਰ ਸਿੰਘ ਦੀ ਜਿਹੜੀ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ BJP ਨੈਸ਼ਨਲ ਲੈਵਲ ਤੇ ਤਾਂ ਉਹ ਮੁੱਦਾ ਬਣਾ ਦਿੰਦੀ ਹੈ, ਪਰ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਚਾਹੇ ਉਹ ਰਾਜਾ ਵੜਿੰਗ ਹੋਣ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਉਹ ਹੋਰ ਬਹੁਤ ਸਾਰੇ ਲੀਡਰ ਹੋਣ, ਖਹਿਰੇ ਤੇ ਚੰਨੀ ਨੂੰ ਛੱਡ ਕੇ ਇਹ ਕਾਂਗਰਸ ਵਾਲਿਆਂ ਨੇ ਕਿਸੇ ਨੇ ਵੀ ਉਸ ਵੀਡੀਓ ਤੇ ਕਮੈਂਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਨੇ ਵੀ ਉਸ ਮੁੱਦੇ ਨੂੰ ਵਧਾਉਣ ਦੀ ਜਿਹੜੀ ਆ ਕੋਸ਼ਿਸ਼ ਨਹੀਂ ਕੀਤੀ। ਔਰ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਦਾ ਸਾਰਾ ਜ਼ੋਰ ਜਿਹੜਾ, ਚਲੋ ਰਾਜਾ ਵੜਿੰਗ ਤਾਂ ਬਿੱਟੂ ਦੇ ਖਿਲਾਫ ਚੋਣ ਲੜ ਰਹੇ ਆ, ਉਹਨਾਂ ਨੇ ਤਾਂ ਬੋਲਣਾ ਹੀ ਬੋਲਣਾ। ਪ੍ਰਤਾਪ ਬਾਜਵਾ ਦਾ ਵੀ ਸਾਰਾ ਜ਼ੋਰ ਜਿਹੜਾ ਉਹ ਬਿੱਟੂ ਤੇ ਹੀ ਲੱਗ ਗਿਆ। Bhagwant Maan ਤੇ ਬਿਆਨਬਾਜ਼ੀ ਕਿਸੇ ਨੇ ਨਹੀਂ ਕੀਤੀ। ਕਿਵੇਂ ਦੇਖਦੇ ਹੋ, ਲੱਗਦਾ ਨਹੀਂ ਕਿ ਅੰਦਰ ਖਾਤੇ ਕਈ ਸੀਟਾਂ ਦੇ ਉੱਪਰ, ਸਾਰੀਆਂ ਸੀਟਾਂ ਤੇ ਮੈਂ ਨਹੀਂ ਕਹਿੰਦਾ, ਕਈ ਕਈ ਸੀਟਾਂ ਦੇ ਉੱਪਰ ਅਕਾਲੀ ਦਲ ਤੇ ਭਾਜਪਾ ਔਰ Aam Aadmi Party ਤੇ ਕਾਂਗਰਸ ਰਲ ਕੇ ਲੜ ਰਹੀਆਂ ਹੋਣ ਜਿਵੇਂ?
ਜਦੋਂ ਨਾ ਕਿਤੇ ਕਲਾਸ ਤੇ ਕਾਸਟ ਇੰਟਰਸਟ ਇੱਕ ਹੋਵੇ ਨਾ, ਤੇ ਸਾਨੂੰ ਲੱਗਦਾ ਇਹ ਵੱਖਰੀਆਂ ਵੱਖਰੀਆਂ ਪਾਰਟੀਆਂ 'ਚ ਹੈਗੇ। ਹੁਣ ਤਾਂ ਪੰਜਾਬ ਦੇ ਵਿੱਚ ਇਹ ਵੀ ਪ੍ਰੂਵ ਹੋ ਗਿਆ ਵੀ ਕਿਸੇ ਲੀਡਰ ਦਾ ਕੋਈ ਧਰਮ ਨਹੀਂ ਹੈ, ਕਿਸੇ ਲੀਡਰ ਦੀ ਇੱਕ ਪਾਰਟੀ ਨਹੀਂ ਹੈ, ਕਿਸੇ ਲੀਡਰ ਦਾ ਇੱਕ ਏਜੰਡਾ ਨਹੀਂ, ਉਹ ਕਿਤੇ ਵੀ ਜਾ ਸਕਦੇ ਆ, ਕਿਤੇ ਵੀ ਆ ਸਕਦੇ, ਉਹ ਫ੍ਰੀ ਫਾਰ ਆਲ ਹੈਗਾ। ਸਿੱਧੂ ਸਾਹਿਬ, ਇਹ ਗੱਲ ਉਦੋਂ ਹੁੰਦੀ ਆ ਜਦੋਂ ਰਾਜਨੀਤੀ ਦੇ ਵਿੱਚ ਵਿਚਾਰਧਾਰਾ ਖਤਮ ਹੋ ਜਾਵੇ, ਜਦੋਂ ਵਿਚਾਰ ਤਰਕ ਏਜੰਡਾ ਖਤਮ ਹੋ ਜਾਵੇ, ਜਦੋਂ ਤੁਹਾਡਾ ਮਿਸ਼ਨ ਜਿਹੜਾ ਹੈਗਾ ਵਾ, ਜਿਸ ਕੰਮ ਲਈ ਰਾਜਨੀਤੀ ਬਣੀ ਆ, ਉਹਨੂੰ ਛੱਡ ਕੇ ਤੁਹਾਡਾ ਮਿਸ਼ਨ ਜਿਹੜਾ ਕੋਈ ਆਪਣੇ ਉੱਤੇ, ਆਪਣੇ ਆਲੇ ਦੁਆਲੇ ਦੇ ਉੱਤੇ ਸਾਰਾ ਕੁਝ ਉਸ ਪਾਸੇ ਵੱਲ ਹੋ ਜੇ। ਇਹ ਗੱਲ ਕਹੀ ਜਾਂਦੀ ਆ ਕਿ ਰਾਜਨੀਤੀ ਸੰਭਾਵਨਾਵਾਂ ਦਾ ਖੇਲ ਹੈ, ਪਰ ਸੰਭਾਵਨਾਵਾਂ ਦਾ ਖੇਲ ਇੰਨਾ ਡੀਜਨਰੇਟਡ ਨਹੀਂ ਹੈਗਾ ਕਿ ਤੁਹਾਡਾ ਕੋਈ ਦੀਨ ਧਰਮ ਨਾ ਹੋਵੇ। ਸਾਡੇ ਦੇਸ਼ ਦੇ ਵਿੱਚ ਤਾਂ ਤੁਸੀਂ ਦੇਖੋ MLA ਵਿਕਦੇ ਆ, ਬੋਲੀਆਂ ਲੱਗਦੀਆਂ, ਐਮਪੀਆਂ ਦੀਆਂ ਬੋਲੀਆਂ ਲੱਗਦੀਆਂ, ਪਹਿਲੇ ਲੰਮੇ ਸਮੇਂ ਦੇ ਵਿੱਚ ਕੈਂਡੀਡੇਟਾਂ ਦੀਆਂ ਬੋਲੀਆਂ ਲੱਗਦੀਆਂ ਹੈ। ਇਹ ਵੀ ਵੇਖਣ ਦੇ ਵਿੱਚ ਆਇਆ ਕਿ ਕਈ ਵਾਰੀ ਪਾਰਟੀਆਂ ਕਿਹੜੇ ਕੈਂਡੀਡੇਟਾਂ ਨੂੰ 50 ਤੋਂ ਵੱਧ ਲੋਕ ਜਿਹੜੇ ਹੈਗੇ ਆ, ਉਹਨਾਂ ਦੇ ਇੱਕ ਕਿਸਮ ਦੇ ਜ਼ੁਲਮ ਉਹਨਾਂ ਦੇ ਮਤਲਬ ਇਸ ਕਿਸਮ ਦੇ ਜਿਹੜੇ ਹੈਗੇ ਆ, ਉਹ ਉਹਨਾਂ ਦੇ ਉੱਤੇ ਕੇਸ ਦਰਜ ਹੋਏ ਆ, ਉਹ ਅਗਲੇ ਪਾਸੇ ਵੱਲ ਆ ਰਹੇ ਆ। ਤੇ ਜਦੋਂ ਇੱਦਾਂ ਦੀ ਰਾਜਨੀਤੀ ਹੋਵੇ, ਤੇ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਹ ਤਾਂ ਬਹੁਤ ਛੋਟੀ ਜਿਹੀ ਗੱਲ ਆ, ਕਿਹਦੇ ਨਾਲ ਮਿਲ ਜਾਣਾ, ਕਿਹਦੇ ਨਾਲ ਖੇਡਲਾ ਖੇਡਣਾ, ਕਿੱਦਾਂ ਕੁਛ ਕਰਨਾ। ਹਾਂ, ਇਹ ਗੱਲ ਹੈਗੀ ਆ ਕਿ ਕਾਂਗਰਸ ਦਾ ਤੇ ਆਪ ਦਾ ਨੈਸ਼ਨਲ ਲੈਵਲ ਤੇ ਅਲਾਇੰਸ ਹੈਗਾ। ਅਕਾਲੀ ਦਲ ਜਿਹੜਾ ਹੈਗਾ ਵਾ, ਉਹਦੀ ਹੁਣ BJP ਨਾਲ ਲੰਮਾ ਸਮਾਂ ਰਿਹਾ, ਹੁਣ ਤੋੜ ਵਿਛੋੜਾ ਹੋਇਆ, ਉਹਦੇ ਵਿੱਚੋਂ ਪੋਸੀਬਿਲਿਟੀ ਉਹ ਵੀ ਬਣੀ ਰਹਿੰਦੀ ਹੈ। ਤੁਹਾਡੀ ਗੱਲ ਠੀਕ ਹੈ ਕਿ ਪ੍ਰਧਾਨ ਮੰਤਰੀ ਜੀ ਨੇ ਫਿਰ ਇੱਥੇ ਆਣ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ, ਕਿਸਾਨਾਂ ਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ, ਨਸ਼ੇ ਨੂੰ ਕਿਉਂਕਿ ਉਹ ਉਹਨਾਂ ਬਹੁਤਾ ਕਹਿ ਨਹੀਂ ਸਕਦੇ, ਉਹਨਾਂ ਦੀ ਸਰਕਾਰ ਵਿੱਚ ਸੀਗੀ, ਉਹ ਧਾਰਮਿਕ ਗੱਲਾਂ ਕਰਦੇ ਰਹੇ। ਔਰ ਧਾਰਮਿਕ ਗੱਲਾਂ ਵੀ ਉਹ ਕੀਤੀਆਂ, ਜੇ ਮੈਂ 47 ਦੇ ਵਿੱਚ ਹੁੰਦਾ ਤੇ ਮੈਂ ਕਰਤਾਰਪੁਰ ਲੈ ਲੈਂਦਾ, 71 ਚ ਜੇ ਮੈਂ ਹੁੰਦਾ ਤੇ ਮੈਂ ਕਿੱਦਾਂ ਉਹਨਾਂ ਨੂੰ ਸਰੈਂਡਰ ਕਰਾਇਆ ਸੀ, ਵਾਪਸ ਨਾ ਕਰਦਾ। ਮਤਲਬ ਕਿਸ ਕਿਸਮ ਦਾ ਗੱਲਾਂ, ਕਿਸ ਕਿਸਮ ਦਾ ਨਰੇਟਿਵ ਜਿਹੜਾ ਉਹ ਇਹਦੇ ਵਿੱਚ ਆ ਰਿਹਾ। ਹਾਂ, ਇਹ ਗੱਲ ਠੀਕ ਹੈਗੀ ਆ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਸ ਤਰੀਕੇ ਨਾਲ ਤੇਲੰਗਾਨਾ ਦੇ ਵਿੱਚ ਜਾਂ ਕਰਨਾਟਕਾ ਦੇ ਵਿੱਚ ਕਹਿ ਲਈਏ ਕਿ ਲੀਡਰਸ਼ਿਪ ਹੈਗੀ ਆ ਜਾਂ ਉਸ ਲੀਡਰਸ਼ਿਪ ਦਾ ਪੂਰਾ ਕੰਟਰੋਲ ਹੈਗਾ ਵਾ, ਪੰਜਾਬ ਦੇ ਵਿੱਚ ਕਿਉਂਕਿ ਪਹਿਲੇ ਸਮੇਂ 'ਚ ਬਹੁਤ ਟੁੱਟ ਭੱਜ ਹੋਈ ਆ, ਅਮਰਿੰਦਰ ਸਿੰਘ ਚਲੇ ਗਿਆ, ਜਾਖੜ ਸਾਹਿਬ ਚਲੇ ਗਏ, ਬਿੱਟੂ ਸਾਹਿਬ ਚਲੇ ਗਏ, ਹੋਰ ਲੋਕ ਚਲੇ ਗਏ। ਅਜੇ ਇਸ ਦੇ ਵਿੱਚ ਉਸ ਕਿਸਮ ਦਾ ਲੀਡਰਸ਼ਿਪ ਦਾ ਜਿਹੜਾ ਖਾਸ ਕਰਕੇ ਇੱਕ ਸਿੰਗਲ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਹੋਵੇ ਜਿਹੜੀ ਡਿਸਪਲਿਨ ਲਿਆ ਸਕੇ, ਉਹ ਨਹੀਂ ਹੈਗਾ। ਤੋ ਇਸ ਕਰਕੇ ਆਪਣੀ ਆਪਣੀ ਕਨਵੀਨੀਅੰਸ ਦੇ ਨਾਲ ਇਹ ਸਾਰਾ ਚੀਜ਼ਾਂ ਹੋ ਜਾਂਦੀਆਂ। ਦੂਸਰਾ ਇਹ ਵੀ ਲੱਗਦਾ ਮੁੱਦੇ ਬਹੁਤ ਵਾ, ਮੈਨੂੰ ਲੱਗਦਾ ਕਿ ਰਾਜਨੀਤੀਵਾਨਾਂ ਨੂੰ ਪਰਸਨਲ ਗੱਲਾਂ ਕਰਨ ਦੀ ਬਜਾਏ ਪੰਜਾਬ ਦੇ ਮੁੱਦੇ ਸਾਰੇ ਦੇਸ਼ ਦੇ ਮੁੱਦਿਆਂ ਤੋਂ ਵੱਧ ਵਾ।
ਚਾਹੇ ਉਹ ਕਿਸਾਨੀ ਮੁੱਦਾ ਵਾ, ਚਾਹੇ ਵਿਦਿਆ ਦਾ ਮੁੱਦਾ ਵਾ, ਨਸ਼ੇ ਦਾ ਮੁੱਦਾ ਵਾ, ਗੈਂਗਸਟਰ ਦਾ ਮੁੱਦਾ, ਲਾਅ ਐਂਡ ਆਰਡਰ ਦਾ ਮੁੱਦਾ। ਪਰ ਇਹ ਕਹਿਣ ਕਿਹਨੂੰ? ਸਿੱਧੇ ਜਾਂ ਸਿੱਧੇ ਤੌਰ ਤੇ ਹਰ ਬੰਦਾ ਜ਼ਿੰਮੇਵਾਰ ਆ, ਅਕਾਲੀ ਵੀ ਜ਼ਿੰਮੇਵਾਰ ਆ, ਕਾਂਗਰਸੀ ਵੀ ਜ਼ਿੰਮੇਵਾਰ ਹੈਗੇ ਆ, ਕਿਉਂਕਿ ਬਾਜਵਾ ਸਾਹਿਬ ਹੋਣੇ ਚਾਹੇ ਜਿਹੜੀ ਇਹਨਾਂ ਦੀ ਪਾਰਟੀ ਆ, ਇਹਨੇ ਵੀ 15 ਸਾਲ ਰੂਲ ਕੀਤਾ ਵਾ। ਹੁਣ Aam Aadmi Party ਵਾਲੇ ਵੀ ਉਸੇ ਹੀ ਜਿਹੜੀ ਖੇਡ ਦਾ ਹਿੱਸਾ ਬਣ ਗਏ ਆ। ਤੋ ਇਸ ਕਰਕੇ ਕਿਹਨੂੰ ਕਿਹਾ ਜਾਵੇ, ਇਹ ਮੁੱਦਿਆਂ ਤੋਂ ਹਟ ਕੇ ਵੀ ਇੱਕ ਦੂਜੇ ਦੇ ਉੱਤੇ ਕ੍ਰਿਟਿਸਾਈਜ਼ ਕਰਨਾ ਜਾਂ ਉਹਨੂੰ ਚੰਗਾ ਮਾੜਾ ਕਹਿਣਾ, ਉਹ ਬਹੁਤ ਸੌਖਾ ਹੋ ਜਾਂਦਾ।
ਬਿਲਕੁਲ। ਸੇਖੋਂ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਸ਼ੁਕਰੀਆ।
ਇਹ ਸਨ ਜਗਰੂਪ ਸਿੰਘ ਸੇਖੋਂ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਸੇਖੋਂ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।